ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਣਾ ਨ- ਬਈ ਨਵਾਂ ਬਲੌਗ ਬਣਾ ਰਹੇ, ਬਣਾਉਣਾ ਸ਼ੁਰੂ ਕਰਿਆ ਆਪਾਂ ਨੇ। ਤਾਂ ਕਿਸੇ ਕੋਈ ਗਲਤੀ ਹੋਵੇ ਬਲੌਗ ਮਾ ਤਾਂ ਗਲਤੀ ਮਲਤੀ ਮਾਫ ਕਰਿਓ। ਆਪਣੇ ਬਲੌਗ ਨੂੰ ਵੱਧ ਤੇ ਵੱਧ ਪਿਆਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਬੈਲ ਕਾ ਬਟਨ ਹੈ ਬਾਈ, ਉਹ ਦਬਾਉਣਾ ਨਾ ਭੁੱਲਿਓ, ਫਿਰ ਨੋਟੀਫਿਕੇਸ਼ਨ ਤੁਹਾਡੇ ਕੋਲ ਆਣੇ ਕਾ ਨਹੀਂ ਹੈ। ਆਪਣਾ ਪੁਆਧੀ ਬੋਲੀ ਹੈ ਬਾਈ, ਪੁਆਧੀ ਬੋਲੀ ਮੈਂ ਬਣਾ ਰਹੇ ਆਪਾਂ ਬਲੌਗ ਬਾ। ਆਪਣਾ ਜੋ ਵੀ ਪੂਰੇ ਦਿਨ ਕੇ ਆਪਾਂ ਰੂਟੀਨ ਹੈਗੀ, ਜੋ ਵੀ ਹੈ, ਉਹ ਆਪਾਂ ਦਿਖਾਵਾਂ ਬਲੌਗ ਦੇ ਵਿੱਚ। ਤਾਂ ਵੱਧ ਤੇ ਵੱਧ ਪਿਆਰ ਦਿਓ ਬਾਈ। ਸਤਿ ਸ੍ਰੀ ਅਕਾਲ।
ਹਾਂਜੀ ਮਿੱਤਰੋ, ਅੱਜ ਆਪਾਂ ਜਾ ਰਹੇ ਹਾਂ ਅੰਬਾਲਾ। ਅੰਬਾਲਾ ਕੈਂਟ ਜਾ ਕੇ ਆਉਣਾ ਆਪਾਂ ਨੇ। ਆਉਣੇ ਵਾਲੇ ਟਾਈਮ ਦੇ ਵਿੱਚ ਬਾਈ ਆਪਾਂ ਇੱਕ ਹੋਰ ਨਵਾਂ ਬਿਜ਼ਨਸ ਸ਼ੁਰੂ ਕਰਨ ਲੱਗੇ, ਉਹ ਤੁਹਾਨੂੰ ਅ- ਅਗਲੇ ਬਲੌਗ ਮੈਂ ਦੱਸੂਗੇ ਵੀ ਕਿਆ ਬਿਜ਼ਨਸ ਸ਼ੁਰੂ ਕਰ ਰਹੇ ਹੈ। ਹੁਣ ਅੰਬਾਲਾ ਜਾ ਕੇ ਪਹਿਲਾਂ ਆਪਾਂ ਦੇਖ ਕੇ ਆਵਾਂ, ਕੋਈ ਸ- ਲੈ ਕੇ ਆਉਣਾ ਔਨ ਜਿਹੜਾ ਆਪਾਂ ਨੇ ਬਿਜ਼ਨਸ ਕਰਨਾ ਹੋਊਗਾ, ਸਮਾਨ ਲੈ ਕੇ ਆਉਣਾ, ਫਿਰ ਦੱਸੂਗੇ ਤੁਹਾਨੂੰ।
ਪਹੁੰਚ ਗਏ ਆਪਾਂ ਅੰਬਾਲਾ ਕੈਂਟ। ਗੱਡੀ ਜਾ ਰਹੀ ਹੈ ਫਿਰ ਆਪਣੇ ਇੱਕ ਸੌ ਵੀਹ ਤੇ।
ਵੈਸੇ ਨਾਮ ਤੇ ਚੱਲ।
ਡਰਾ ਵੀ ਹੈ।
ਡਰ ਡਰ ਲੱਗਦਾ, ਡਰ ਵੀ ਸੱਚਾ।
ਰੋਡ ਨਹੀਂ ਖੁੱਲਾ ਮਿਲ ਰਿਹਾ ਫਿਰ ਤੁਹਾਨੂੰ ਤਾਂ ਮੈਂ ਦਿਖਾ ਦਿੰਦਾ ਗੱਡੀ ਵੀ ਹੈ ਤੇਰੀ ਕਿੱਥੇ ਤੱਕ ਜਾ। ਇਹ ਟ੍ਰੈਫਿਕ ਬਹੁਤ ਆ।
ਹਾਂਜੀ ਦੋਸਤੋ, ਆਪਾਂ ਅੰਬਾਲਾ ਕੈਂਟ ਜਾ ਕੇ ਆ ਗਏ, ਡੀਲ ਕਰਿਆ ਏ ਬਾਈ ਗੱਲ। ਜਿਹੜਾ ਜਿਹੜਾ ਆਪਾਂ ਨੂੰ ਪ੍ਰੋਡਕਟ, ਸਮਾਨ ਜੋ ਵੀ ਚਾਹੀਦਾ ਤਾ, ਸਾਰੀ ਗੱਲਬਾਤ ਕਰਕੇ ਆਪਾਂ ਦੁਬਾਰਾ ਲਾਲੜੂ ਆ ਗਏ। ਹੁਣ ਜਾ ਰਹੇ ਆਪਾਂ ਜੀਰਕਪੁਰ ਨੂੰ।
ਬਾਏ ਬਾਏ ਕਰਨੇ ਵਿੱਚ ਨੂੰ।
ਹੁਣ ਸ਼ਰਮਦਾ ਮੈਨੂੰ ਵੀਡੀਓ ਚਾਹੀਦੀ, ਵੀਡੀਓ ਬਣਾ। ਲੁਕ ਰਿਹਾ।
ਡੇਰਾਬੱਸੀ ਆਉਂਦੇ ਟਾਈਮ ਭਾਂਖਰਵਰ ਵਾਲੇ ਪੁਲ 'ਪਾ ਅੱਧਾ ਘੰਟਾ ਹੋ ਗਿਆ ਬਾਈ ਆਪਾਂ ਨੂੰ ਖੜ੍ਹਿਆਂ ਨੂੰ। ਪਰ ਉਰਾ ਵੀ ਜਾਮ ਬਹੁਤ ਲੱਗਾ, ਕੋਈ ਨਾ ਕੋਈ ਗੱਡੀ ਖਰਾਬ ਹੋਈ ਵੀ ਹੋਊਗੀ ਪੱਕਾ, ਤਾਂ ਕਰਕੇ ਜਾਮ ਲਗਾ। ਨਹੀਂ ਅੱਧਾ ਅੱਧਾ ਘੰਟਾ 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 ਲੱਗ ਜਾ ਉਰਾ ਜਾਮ। ਬਾਕੀ ਦੇਖਾਂ ਅੱਗੇ ਜਾ ਕੇ ਕਿਆ ਹੋਊਗਾ। ਜੇ ਕੋਈ ਕੋਈ ਵੀ ਗੱਡੀ ਖਰਾਬ ਹੋ ਜਾਏ, ਇਸ ਕਰਕੇ ਪ੍ਰੋਬਲਮ ਹੋ ਜਾ, ਸਾਰਾ ਜਾਮ ਲੱਗ ਜਾ। ਦੋਸਤੋ, ਇੱਕ ਗੱਲ ਹੋਰ ਆ, ਆਪਣੇ ਬਲੌਗ ਗੱਲ ਜੁੜੇ ਰਹੋ ਅਤੇ ਆਪਣੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੇ ਕਰੋ। ਜੋ ਆਪਾਂ ਨੂੰ ਪਤਾ ਲੱਗਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਜੋ ਆਪਾਂ ਨੂੰ ਪਤਾ ਲੱਗਾ ਬਈ ਕੋਈ ਗਲਤੀ ਹੋਵੇ। ਇਹ ਦੇਖੋ ਹੁਣ ਗੱਡੀ ਵਾਲਾ ਖੜ੍ਹਿਆ ਤਾ ਨਾ, ਗੱਡੀ ਖਰਾਬ ਹੋਈ ਵੀ ਤੀ, ਇਸੀ ਕਾਰਨ ਸਾਰਾ ਜਾਮ ਲੱਗ ਰਿਹਾ ਤਾ ਇਹ।
ਆਪਾਂ ਇਹ ਗੱਲ ਕਰਦੇ ਵੀ ਆਪਾਂ ਨੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਦਿਲ ਤੇ ਪਿਆਰ ਭਰਿਆ ਤੁਹਾਨੂੰ ਬਹੁਤ ਬਹੁਤ ਧੰਨਵਾਦ ਬਾਈ, ਜਿਹੜਾ ਆਪਣੀ ਗੱਲ ਜੁੜ ਰਹੇ ਆ ਹੌਲੀ ਹੌਲੀ।
ਲੋਹਗੜ੍ਹ ਦਾ ਹਾਲ ਕਿਆ ਹਾਲ ਹੋ ਰਿਹਾ ਲੋਹਗੜ੍ਹ ਦੇ ਵਿੱਚ ਪਿੰਡ ਦਾ। ਰੇੜੀਆਂ ਮੋਟਰਸਾਈਕਲ ਵਾਲੇ ਬਹੁਤ ਖੜੇ ਐ, ਲੋਕ ਗੱਡੀਆਂ ਖੜਾ ਕੇ ਚਲੇ ਜਹਾਂ ਸੜਕ ਵਾ। ਇਹੋ ਹੈਗੇ ਬਾਈ ਲੋਹਗੜ੍ਹ ਦੀ ਮਾਰਕੀਟ ਪਿੰਡ ਕੀ, ਇੰਨਾ ਬੁਰਾ ਹਾਲ ਹੈ ਨਾ ਉਰੇ, ਲੋਕ ਸੜਕ 'ਤੇ ਗੱਡੀ ਖੜਾ ਕੇ ਚਲੇ ਜਹਾਂ, ਰੇੜੀਆਂ ਵਾਲੇ ਕੋਈ ਐਕਟਿਵਾ ਖੜੀ ਦੁਕਾਨ ਮਾ ਵੜ ਜਾ ਬਈ। ਤਮੇ ਪਹਿਲਾਂ ਸਾਈਡ ਤਾਂ ਕਰ ਜੋ ਇਹ ਚੀਜ਼ਾਂ। ਹੱਦੇ ਹੱਦ ਹੋਈ ਨਹੀਂ ਪਈ, ਹੱਦੇ ਹੱਦ ਹੋਈ ਪਈ। ਇਹੋ ਖੜਿਆ ਹੁਣ ਇੱਕ ਟੈਂਪੂ ਲੈ, ਇੱਧਰ ਕੀ ਸਾਰੀ ਟ੍ਰੈਫਿਕ ਰੁਕੀ ਵੀ ਹੈ, ਇੱਧਰ ਵਾਲੀ ਸਾਰੀ ਤਾਂ ਕਿੱਧਰ ਨੂੰ ਨਿਕਲੇ। ਸਿਰਫ ਇੱਕ ਬੰਦੇ ਕੇ ਪਿੱਛੇ ਇੰਨਾ ਜਾਮ ਲੱਗ ਜਾ। ਇਹ ਖੜੀ ਇੱਕ ਗੱਡੀ ਆ ਦੇਖੋ ਹੁਣ, ਇੱਧਰ ਗੱਡੀ ਖੜਾ ਕੇ ਉਹ ਬੜੇ ਵੀ ਦੁਕਾਨ ਮਾ, ਇੰਨਾ ਬੁਰਾ ਹਾਲ ਹੈ ਉਰੇ। ਫੇਰ ਗਾਹਾਂ ਲੋਕ ਗਾਹਾਂ ਗਾਲਾਂ ਕੱਢਾਂ, ਗਾਲਾਂ ਨਹੀਂ ਕੱਢੂਗੇ ਹੋਰ ਸਾਰਾ ਹਾਰ ਪਾਉਂਗੇ। ਲੈ ਜਹੇ ਤਾਂ ਜਹੇ ਬੰਦਾ ਕਿੱਧਰ ਨੂੰ। ਜਿਸ ਤਰ੍ਹਾਂ ਚੰਡੀਗੜ੍ਹ ਕੇ ਵਿੱਚ ਸਖਤਾਈ ਹੈ ਨਾ, ਰੇੜੀਆਂ ਰੂੜੀਆਂ ਸੜਕ 'ਤੇ ਲੱਗਣ ਨਹੀਂ ਦਿੰਦੇ ਗੱਡੀਆਂ, ਉਸੀ ਟਾਈਮ ਆ ਜਾ ਗੱਡੀ ਚੱਕਣੇ ਵਾਲੀ। ਇਸੀ ਤਰ੍ਹਾਂ ਹੋਣਾ ਚਾਹੀਦਾ ਜ਼ੀਰਕਪੁਰ ਕੇ ਵੀ ਵਿੱਚ। ਪਬਲਿਕ ਪਰੇਸ਼ਾਨ ਬਹੁਤ ਹੈ। ਕਮਾਲ ਹੋ ਗਈ ਯਾਰ, ਬਸ ਕਿਆ ਬੋਲਾਂ ਕਿਆ ਨਾ ਬੋਲਾਂ।